ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਤੁਸੀਂ ਠੀਕ ਠਾਕ ਹੋਵੋਗੇ। ਸੋ ਵੀਡੀਓ ਬਣਾ ਰਹੇ ਹਾਂ, ਤੁਸੀਂ ਰਿਕੁਐਸਟ ਕੀਤੀ ਸੀਗੀ ਕਿ ਵੀਡੀਓ ਇੱਕ ਬਣਾਈ ਜਾਵੇ। ਧਿਆਨ ਨਾਲ ਸੁਣਿਓ ਜਿੰਨੇ ਜਣਿਆਂ ਨੂੰ ਵੀ ਇਹ ਫੰਡਾ ਕਲੀਅਰ ਨਹੀਂ ਹੈਗਾ ਵੀ ਸੈਲਫ ਸਪਾਂਸਰਸ਼ਿਪ ਕੀ ਚੀਜ਼ ਆ। ਸੋ ਨਾਲ ਨਾਲ ਮੈਂ ਡਰਾਈਵ ਕਰ ਰਿਹਾ, ਸੋ ਮੈਂ ਡਰਾਈਵ ਤੇ ਫੋਕਸ ਕਰੂੰਗਾ। ਤੁਸੀਂ ਬਸ ਸੁਣੀ ਚੱਲਿਓ, ਗੱਲ ਤੇ ਧਿਆਨ ਦਿਓ ਤੇ ਜਿਹਨੂੰ ਲੋੜ ਹੋਈ ਉਹਨੂੰ ਅੱਗੇ ਵੀਡੀਓ ਸ਼ੇਅਰ ਵੀ ਕਰ ਦਿਓ, ਕਿਉਂਕਿ ਬਹੁਤ ਸਾਰੇ ਜਾਣੇ ਇਸ ਚੀਜ਼ ਨੂੰ ਲੈ ਕੇ ਗਲਤ ਖਬਰਾਂ ਫੈਲਾ ਰਹੇ ਆ, ਗਲਤ ਅਫਵਾਹਾਂ ਫੈਲਾ ਰਹੇ ਆ UK ਦੇ ਵਿੱਚ। ਤੇ ਜਿਹੜੇ ਵਿਚਾਰੇ ਸਿੰਪਲ ਭੋਲੇ ਭਾਲੇ ਲੋਕ ਆ, ਉਹ ਇਸ ਅਫਵਾਹ ਦਾ ਸ਼ਿਕਾਰ ਹੋ ਕੇ ਆਪਣਾ ਡਿਪਰੈਸ ਹੋ ਰਹੇ ਆ ਜਾਂ ਆਪਣੇ ਪੈਸੇ ਵੀ ਖਰਾਬ ਕਰ ਲੈਂਦੇ ਆ ਜਾਂ ਇਦਾਂ ਹਨਾ ਮਿਸਗਾਈਡ ਹੋ ਜਾਂਦੇ ਆ। ਤਾਂ ਤੁਸੀਂ ਇਹ ਕਰ ਸਕਦੇ ਆ ਵੀ ਇਹ ਵੀਡੀਓ ਦੇਖ ਕੇ ਸਾਰੇ ਡਾਊਟ ਕਲੀਅਰ ਕਰ ਸਕਦੇ ਆ, ਉਹ ਬੰਦਿਆਂ ਨੂੰ ਵੀ ਭੇਜ ਸਕਦੇ ਆ। ਜਿਹਨੇ ਚੈਨਲ ਸਬਸਕ੍ਰਾਈਬ ਨਹੀਂ ਕਰਿਆ, ਸਬਸਕ੍ਰਾਈਬ ਕਰ ਲਿਓ। ਸੋ ਸਭ ਤੋਂ ਪਹਿਲਾਂ ਜੀ, ਸੈਲਫ ਸਪਾਂਸਰਸ਼ਿਪ ਨਾਮ ਦੀ ਜਿਹੜੀ ਚੀਜ਼ ਆ, ਉਹ ਕੋਈ ਚੀਜ਼ ਹੈ ਨਹੀਂ ਕਾਗਜ਼ਾਂ ਦੇ ਵਿੱਚ। ਜੇ ਅਸੀਂ ਦੇਖੀਏ UK ਦੇ ਕਨਸਟੀਟਿਊਸ਼ਨ ਦੇ ਅਕੋਰਡਿੰਗਲੀ ਕਹਿ ਲਓ ਜਾਂ UK ਦੇ ਲਾਅ ਐਂਡ ਆਰਡਰ ਦੇ ਅਕੋਰਡਿੰਗਲੀ ਜਾਂ UK ਦੇ ਰੂਲਸ ਦੇ ਅਕੋਰਡਿੰਗਲੀ ਜਾਂ ਇਮੀਗ੍ਰੇਸ਼ਨ ਲਾਅ ਦੇ ਅਕੋਰਡਿੰਗਲੀ ਤੇ ਜਾਂ ਲੇਬਰ ਲਾਅ ਜਾਂ ਜੋ ਵੀ ਬਿਜ਼ਨਸ ਲਾਜ਼ ਨੇ, ਤੇ ਸੈਲਫ ਸਪਾਂਸਰਸ਼ਿਪ ਨਾਮ ਦੀ ਕੋਈ ਚੀਜ਼ ਹੈ ਨਹੀਂ। ਇਹ ਇੱਕ ਟਰਮ ਵੈਸੇ ਬਣਾਈ ਗਈ ਆ ਕਿਉਂਕਿ ਕੁਝ ਜਿਹੜੇ ਇਮੀਗ੍ਰੇਸ਼ਨ ਲਾਇਰਸ ਨੇ ਜਾਂ ਕੁਝ ਸੋਲਿਸਿਟਰ ਫਰਮਾਂ ਵੱਲੋਂ ਇਹ ਚੀਜ਼ ਬਣਾਈ ਗਈ ਆ ਕਿ ਅਸੀਂ ਇੱਕ ਬਿਜ਼ਨਸ ਮਾਡਲ ਜਾਂ ਅਸੀਂ ਕਿਸੇ ਚੀਜ਼ ਨੂੰ ਮਤਲਬ ਤੁਹਾਡੀ ਪ੍ਰੋਫਾਈਲ ਦੇ ਅਕੋਰਡਿੰਗਲੀ ਬਣਾ ਕੇ ਤੇ ਤੁਹਾਨੂੰ ਉਹਦੇ ਚੋਂ ਸੈਲਫ ਸਪਾਂਸਰਸ਼ਿਪ ਦਵਾ ਦਿੰਦੇ ਆ। ਮਤਲਬ ਕਹਿਣ ਤੋਂ ਭਾਵ ਕਿ ਇੱਕ ਸ਼ਬਦ ਇਹਨਾਂ ਨੇ ਇੱਕ ਨਵਾਂ ਆਪਣੇ ਵੱਲੋਂ ਯੂਜ਼ ਕੀਤਾ ਵੀ ਅਸੀਂ ਤੁਹਾਨੂੰ ਬਿਜ਼ਨਸ ਦੇ ਵਿੱਚੋਂ ਆਪਣੇ ਆਪ ਨੂੰ ਸਪਾਂਸਰ ਕਰਨ ਨੂੰ ਸੈਲਫ ਸਪਾਂਸਰਸ਼ਿਪ ਦਾ ਨਾਮ ਦੇ ਦਿੰਦੇ ਆ। ਪਹਿਲਾਂ ਵੀ ਚੀਜ਼ਾਂ ਹੁੰਦੀਆਂ ਸੀਗੀਆਂ ਇਹ, ਠੀਕ ਹੈ, ਕੋਈ ਨਵੀਂ ਚੀਜ਼ ਨਹੀਂ ਹੈਗੀ ਵੀ ਇਹ ਚੀਜ਼ ਹੁੰਦੀ ਸੀ, ਹੁਣ ਬਸ ਇਹਨੂੰ ਨਾਮ ਦੇਤਾ ਇੱਕ। ਫੋਰ ਐਗਜ਼ਾਮਪਲ, ਜਿਵੇਂ ਮੰਨ ਲਓ ਤੁਹਾਡੀ ਕੋਈ ਮਾੜੀ ਆਦਤ ਹੋਵੇ, ਤੁਹਾਨੂੰ ਪਤਾ ਨਾ ਹੋਵੇ ਵੀ ਤੁਸੀਂ ਕੀ ਲੱਛਣ ਕਰਦੇ ਆ, ਫਿਰ ਤੁਹਾਡੇ ਘਰ ਦੇ ਉਹ ਚੀਜ਼ ਆਇਡੈਂਟੀਫਾਈ ਕਰ ਲੈਣ ਜਾਂ ਤੁਹਾਡਾ ਟੀਚਰ ਸਕੂਲ ਵਾਲਾ ਉਹਨੂੰ ਆਇਡੈਂਟੀਫਾਈ ਕਰਕੇ ਇਹ ਨਾਮ ਦੇ ਦੇਵੇ ਵੀ ਇਹ ਤਾਂ ਬੜਾ ਇਲਤੀ ਹੈ ਜੀ, ਜਾਂ ਇਹ ਤਾਂ ਬੜਾ ਜਿੱਦੀ ਹੈ ਜੀ, ਇਹ ਬੜਾ ਲੇਜ਼ੀ ਹੈ ਜੀ, ਹਨਾ, ਠੀਕ ਹੈ, ਜਾਂ ਬਹੁਤ ਇਹ ਕੰਮ ਖਰਾਬ ਕਰਦਾ, ਨਲਾਇਕ ਹੈ ਜੀ। ਬਸ ਉਹ ਨਾਮ ਦੇਤਾ ਉਸ ਚੀਜ਼ ਨੂੰ, ਹਨਾ। ਚੀਜ਼ ਉਹ ਪਹਿਲਾਂ ਵੀ ਸੀਗੀ ਤੇ ਹੁਣ ਬਸ ਨਾਮ ਦੇਤਾ ਉਸ ਚੀਜ਼ ਨੂੰ, ਉਹ ਐਕਚੁਅਲ 'ਚ ਕੁਝ ਹੈ ਨਹੀਂ। ਤੇ ਉਵੇਂ ਹੀ ਸੈਲਫ ਸਪਾਂਸਰਸ਼ਿਪ ਦੀ ਗੱਲ ਹੈ। ਤੇ ਹੁਣ ਹੁੰਦਾ ਕੀ ਹੈ ਇਹ ਸੈਲਫ ਸਪਾਂਸਰਸ਼ਿਪ? ਵੀਡੀਓ ਲੰਬੀ ਹੋਊਗੀ ਕਿਉਂਕਿ ਮੈਂ ਤੁਹਾਨੂੰ ਪ੍ਰੋਪਰਲੀ ਐਕਸਪਲੇਨ ਕਰ ਰਿਹਾ ਤਾਂ ਕਿ ਆਮ ਬੰਦੇ ਨੂੰ ਪੰਜਾਬੀ ਦੇ ਵਿੱਚ ਪ੍ਰੋਪਰ ਸਮਝ ਲੱਗ ਸਕੇ, ਕਿਉਂਕਿ ਬਹੁਤ ਸਾਰੇ ਜਾਣਿਆਂ ਨੂੰ ਟੈਕਨੀਕਲ ਚੀਜ਼ਾਂ ਨਹੀਂ ਸਮਝ ਲੱਗਦੀਆਂ। ਇਸ ਮੁੱਦੇ ਦੇ ਉੱਤੇ ਹਜ਼ਾਰਾਂ ਹੀ ਵੀਡੀਓ ਨੈੱਟ ਦੇ ਉੱਤੇ ਮਿਲ ਜਾਣਗੀਆਂ, ਬਟ ਤੁਹਾਨੂੰ ਸਮਝ ਨਹੀਂ ਲੱਗੂਗੀ ਚਾਹੇ ਤੁਸੀਂ ਦੇਖ ਲਿਓ। ਇਹ 'ਚ ਮੈਂ ਤੁਹਾਨੂੰ ਪ੍ਰੋਪਰ ਦੇਸੀ ਭਾਸ਼ਾ 'ਚ, ਪ੍ਰੋਪਰ ਸਿੰਪਲ ਪੰਜਾਬੀ ਪਿੰਡਾਂ ਵਾਲੀ 'ਚ ਸਮਝਾ ਰਿਹਾ ਵੀ ਇਹ ਹੈ ਕੀ। ਤੇ ਸੈਲਫ ਸਪਾਂਸਰਸ਼ਿਪ ਵਾਲੇ ਕੀ ਕਹਿੰਦੇ ਆ? ਉਹ ਕਹਿੰਦੇ ਆ ਵੀ ਤੁਹਾਡੇ ਨਾਂ ਦੇ ਉੱਤੇ UK ਦੇ ਵਿੱਚ ਬਿਜ਼ਨਸ ਰਜਿਸਟਰਡ ਕਰ ਦਿੱਤਾ ਜਾਊਗਾ। ਕਹਿਣ ਤੋਂ ਭਾਵ ਇੱਕ ਕੰਪਨੀ ਖੋਲ੍ਹੀ ਜਾਊਗੀ ਤੁਹਾਡੇ ਨਾਂ ਦੇ ਉੱਤੇ, ਪ੍ਰਾਈਵੇਟ ਲਿਮਟਿਡ ਕੰਪਨੀ ਦਰਜ ਕਰਵਾ ਕੇ, ਕਿਉਂਕਿ ਤੁਹਾਨੂੰ ਪਤਾ ਜਿਹੜੇ ਬਿਜ਼ਨਸ ਦੀ ਜਾਣਕਾਰੀ ਰੱਖਦੇ ਆ ਵੀ ਬਿਜ਼ਨਸ ਕਿਵੇਂ ਹੁੰਦਾ। ਤੁਸੀਂ ਚਾਹੇ ਸਮਾਲ ਬਿਜ਼ਨਸ ਕਰ ਰਹੇ ਹੋ ਕੋਈ, ਚਾਹੇ ਰੈਸਟੋਰੈਂਟ ਆ ਤੁਹਾਡਾ, ਚਾਹੇ ਤੁਸੀਂ ਕੁਝ ਵੀ ਕਰ ਰਹੇ ਹੋ, ਚਾਹੇ ਤੁਸੀਂ ਪ੍ਰਾਈਵੇਟਲੀ ਕੰਮ ਕਰ ਰਹੇ ਹੋ, ਹਨਾ, ਮਤਲਬ ਕੰਮ ਮਤਲਬ ਜੌਬ ਨਹੀਂ, ਉੱਦਾਂ ਕੰਮ ਕਰ ਰਹੇ ਹੋ, ਚਾਹੇ ਤੁਸੀਂ ਫੋਟੋਗ੍ਰਾਫੀ ਕਰਦੇ ਹੋ, ਆਰਟ ਕਰਦੇ ਹੋ, ਠੀਕ ਆ, ਡਰਾਈਵਰੀ ਕਰਦੇ ਹੋ, ਹੈ ਨਾ, ਤੇ ਸਰਵਿਸ ਪ੍ਰੋਵਾਈਡ ਕਰਾਉਂਦੇ ਹੋ ਕੋਈ ਜਾਂ ਕੰਸਲਟੈਂਸੀ ਪ੍ਰੋਵਾਈਡ ਕਰਾਉਂਦੇ ਹੋ, ਤੁਸੀਂ ਇੱਕ ਬਿਜ਼ਨਸ ਕਰ ਰਹੇ ਹੋ, ਹੈ ਨਾ, ਇੱਥੇ, ਜਾਂ ਤੁਸੀਂ ਕੋਈ ਸਰਵਿਸ ਦਾ ਬਿਜ਼ਨਸ ਕਰ ਰਹੇ ਹੋ ਜਾਂ ਕੋਈ ਪ੍ਰੋਡਕਟ ਦਾ ਜਾਂ ਕਮੋਡਿਟੀ ਕੁਝ ਵੀ ਤੁਸੀਂ ਕੋਈ ਸੈੱਲ ਕਰ ਰਹੇ ਹੋ, ਹਨਾ, ਕੱਪੜੇ ਸੈੱਲ ਕਰ ਰਹੇ ਹੋ, ਹਨਾ, ਮਹਿੰਦੀ ਲਾਉਂਦੇ ਹੋ, ਤੁਸੀਂ ਵਾਲ ਕੱਟਦੇ ਹੋ, ਤੁਹਾਡਾ ਬਿਜ਼ਨਸ ਆ। ਉਹੀ ਉਹ ਕਹਿੰਦੇ ਆ ਵੀ ਤੁਹਾਡੇ ਬਿਜ਼ਨਸ ਨੂੰ ਅਸੀਂ ਰਜਿਸਟਰਡ ਕਰਵਾ ਦੇਵਾਂਗੇ ਕੰਪਨੀ ਦੇ ਰੂਪ ਦੇ ਵਿੱਚ, ਪ੍ਰਾਈਵੇਟ ਲਿਮਟਿਡ ਕੰਪਨੀ ਤੁਹਾਡੇ ਨਾਂ ਤੇ ਖੁਲਵਾ ਕੇ ਉਸ ਕੰਪਨੀ ਦੇ ਵਿੱਚੋਂ ਹੀ ਤੁਹਾਨੂੰ EMPLOYE ਦੇ ਤੌਰ ਤੇ ਰਜਿਸਟਰਡ ਕਰਵਾ ਕੇ ਫਿਰ ਤੁਹਾਨੂੰ ਉਹ ਕੰਪਨੀ ਤੋਂ ਹੀ ਸਪਾਂਸਰਸ਼ਿਪ ਦਵਾ ਦੇਵਾਂਗੇ, ਠੀਕ ਹੈ। ਜਿਵੇਂ ਤੁਸੀਂ ਨਾਰਮਲੀ ਕਿਸੇ ਕੰਪਨੀ ਤੋਂ ਸਪਾਂਸਰ ਲੈਂਦੇ ਆ, ਫੋਰ ਐਗਜ਼ਾਮਪਲ ਕੋਈ ਵੀ ਬੰਦਾ ਸਪਾਂਸਰਸ਼ਿਪ ਲੈਂਦਾ, COS ਲੈਂਦਾ ਹੈ ਨਾ ਕਿਸੇ ਕੰਪਨੀ ਤੋਂ, ਮਤਲਬ ਉਹ ਜੌਬ ਲੈਂਦਾ ਨਾ ਕਿਸੇ ਕੰਪਨੀ 'ਚ, ਜਿਹੜੀ ਕੰਪਨੀ 'ਚ ਉਹ ਜੌਬ ਲੈਂਦਾ ਉਹ ਕੰਪਨੀ ਦੇ ਕੋਲੇ ਤੁਹਾਨੂੰ ਸਪਾਂਸਰਸ਼ਿਪ ਦੇਣ ਲਈ ਸਰਟੀਫਿਕੇਟ ਆਫ ਸਪਾਂਸਰਸ਼ਿਪ ਹੋਣਾ ਜ਼ਰੂਰੀ ਹੈ ਨਾ, ਸਪਾਂਸਰ ਲਾਇਸੈਂਸ ਹੋਣਾ ਜ਼ਰੂਰੀ ਹੈ, ਮਤਲਬ ਕਹਿਣ ਤੋਂ ਭਾਵ। ਤਾਂ ਸਪਾਂਸਰ ਲਾਇਸੈਂਸ ਲੈਣ ਵਾਸਤੇ ਜੋ ਰਿਕੁਆਇਰਮੈਂਟਾਂ ਪੂਰੀਆਂ ਕਰਨੀਆਂ ਪੈਂਦੀਆਂ ਨੇ ਉਹ ਕੰਪਨੀ ਨੇ ਮੰਨ ਲਓ ਕੀਤੀਆਂ ਹੋਈਆਂ ਨੇ ਤਾਂ ਹੀ ਮਿਲਿਆ, ਹਨਾ। ਸੋ ਜਿਵੇਂ ਤੁਸੀਂ ਕਿਸੇ ਹੋਰ ਕੰਪਨੀ ਤੋਂ, ਕਿਸੇ ਵੀ ਕੰਪਨੀ ਤੋਂ ਜਿਹਦੇ ਕੋਲੇ ਸਪਾਂਸਰ ਲਾਇਸੈਂਸ ਹੁੰਦਾ, ਜੌਬ ਲੈਂਦੇ ਹੋ, ਹਨਾ, ਤਾਂ ਉਵੇਂ ਹੀ ਬਸ ਉਹ ਤੁਹਾਡੀ ਕੰਪਨੀ ਹੋ ਜੂਗੀ, ਤੁਹਾਡੇ ਨਾਂ ਦੇ ਉੱਤੇ ਖੋਲ ਦਿੱਤਾ ਜਾਊਗਾ ਬਿਜ਼ਨਸ ਤੇ ਤੁਹਾਨੂੰ ਉਹਦੇ ਤੋਂ ਸਪਾਂਸਰਸ਼ਿਪ ਜਿਹੜੀ ਹੈ ਦਿੱਤੀ ਜਾਊਗੀ ਤੁਹਾਡੀ ਆਪਣੀ ਕੰਪਨੀ ਦੇ ਵਿੱਚੋਂ। ਗੱਲ ਕੁਝ ਵੀ ਨਹੀਂ ਹੈਗੀ। ਪਹਿਲਾਂ ਸੀਗਾ ਮਤਲਬ ਦੂਜਾ ਨਾਰਮਲ ਹੁੰਦਾ ਵੀ ਕਿਸੇ ਕੰਪਨੀ ਤੋਂ ਤੁਹਾਨੂੰ ਦਿੱਤੀ ਜਾਂਦੀ ਹੈ, ਹਨਾ, ਬਟ ਇਹਦੇ 'ਚ ਹੈਗਾ ਕਿ ਤੁਹਾਨੂੰ ਤੁਹਾਡੀ ਕੰਪਨੀ ਤੋਂ ਦਿੱਤੀ ਜਾਊਗੀ। ਬਟ ਹੁਣ ਸਵਾਲ ਇਹ ਪੈਦਾ ਹੁੰਦਾ ਹੈ ਵੀ ਜਿਹੜੇ ਬੰਦੇ ਬਿਜ਼ਨਸ ਕਰਨਾ ਨਹੀਂ ਜਾਣਦੇ, ਜਿਨ੍ਹਾਂ ਕੋਲੇ ਪੈਸਾ ਨਹੀਂ ਹੈਗਾ ਇੰਨਾ ਕਿ ਉਹ ਬਿਜ਼ਨਸ ਕਰ ਸਕਣ, ਉਹ ਬੰਦਿਆਂ ਵਾਸਤੇ ਕੀ ਆ, ਆਮ ਬੰਦੇ ਵਾਸਤੇ ਕੀ ਆ ਇਹ ਚੀਜ਼? ਕਿਉਂਕਿ ਸੈਲਫ ਸਪਾਂਸਰਸ਼ਿਪ ਨਾਮ ਦੀ ਚੀਜ਼ ਸਿਰਫ ਉਸੇ ਬੰਦੇ ਲਈ ਆ ਜਿਹੜੇ ਬੰਦੇ ਐਕਚੁਅਲ 'ਚ ਬਿਜ਼ਨਸ ਕਰ ਰਹੇ ਆ UK ਦੇ ਵਿੱਚ, ਜਾਂ ਜੋ ਐਕਚੁਅਲ 'ਚ ਬਿਜ਼ਨਸ ਕਰਨਾ ਚਾਹੁੰਦੇ ਆ, ਉਹਨਾਂ ਕੋਲੇ ਪੋਟੈਂਸ਼ੀਅਲ ਵੀ ਹੈਗਾ, ਉਹਨਾਂ ਕੋਲੇ ਓਨਾ ਪੈਸਾ ਵੀ ਹੈਗਾ, ਠੀਕ ਹੈ। ਸੋ ਜਿਹੜੇ ਬੰਦੇ ਬਿਜ਼ਨਸ ਕਰਨਾ ਨਾ ਤਾਂ ਜਾਣਦੇ ਆ, ਨਾ ਕਰ ਸਕਦੇ ਆ, ਨਾ ਉਹਨਾਂ ਕੋਲੇ ਪੈਸਾ ਹੈ, ਨਾ ਉਹਨਾਂ ਕੋਲੇ ਸੀਰੀਅਸਨੈਸ ਆ ਓਡੀ, ਤਾਂ ਉਹਨਾਂ ਵਾਸਤੇ ਇਹ ਚੀਜ਼ ਹੈਗੀ ਨਹੀਂ। ਕਿਉਂਕਿ ਸੈਲਫ ਸਪਾਂਸਰਸ਼ਿਪ ਜਿਹੜੀ ਆ ਉਹ ਉਹ ਬੰਦੇ ਲਈ ਆ ਜਿਹਨੂੰ ਸਪਾਂਸਰਸ਼ਿਪ ਦੀ ਲੋੜ ਨਹੀਂ ਹੈਗੀ। ਸਮਝ ਰਹੇ ਹੋ? ਸਪਾਂਸਰਸ਼ਿਪ ਦੀ ਲੋੜ ਕਿਵੇਂ ਨਹੀਂ ਹੈਗੀ? ਫੋਰ ਐਗਜ਼ਾਮਪਲ ਜੇ ਮੈਂ ਆਪਣਾ ਬਿਜ਼ਨਸ ਕਰ ਰਿਹਾ ਤਾਂ ਮੈਂ ਬਿਜ਼ਨਸ ਬਿਜ਼ਨਸ ਲਈ ਕਰ ਰਿਹਾ, ਨਾ ਕਿ ਸਪਾਂਸਰਸ਼ਿਪ ਲੈਣ ਲਈ ਕਰ ਰਿਹਾ, ਠੀਕ ਹੈ। ਮੈਂ ਬਿਜ਼ਨਸ ਕਰ ਰਿਹਾ ਕਿਉਂਕਿ ਮੈਂ ਬਿਜ਼ਨਸ ਕਰਨਾ ਸੀਗਾ, ਬਿਜ਼ਨਸ ਕਰਨਾ ਮੇਰਾ ਪੈਸ਼ਨ ਆ, ਜਾਂ ਬਿਜ਼ਨਸ ਕਰਨਾ ਮੇਰਾ ਜ਼ਿੰਦਗੀ ਦਾ ਮਕਸਦ ਹੈ, ਮੈਂ ਬਿਜ਼ਨਸ ਹੀ ਰਨ ਕਰਨਾ। ਤਾਂ ਉਹ ਬੰਦੇ ਲਈ ਆ ਕਿ ਉਹ ਬਿਜ਼ਨਸ ਕਰਨ ਦੇ ਨਾਲ ਨਾਲ ਆਪਣੀ ਸੈਲਫ ਸਪਾਂਸਰਸ਼ਿਪ ਕਰ ਸਕਦਾ ਹੈ। ਸੈਲਫ ਸਪਾਂਸਰਸ਼ਿਪ ਇੱਕ ਬਾਏ ਪ੍ਰੋਡਕਟ ਆ ਬਿਜ਼ਨਸ ਦਾ, ਇੱਕ ਸਕਸੈਸਫੁਲ ਰਨਿੰਗ ਕਾਮਯਾਬ ਤੌਰ ਤੇ ਚੱਲ ਰਹੇ ਬਿਜ਼ਨਸ ਦਾ ਬਾਏ ਪ੍ਰੋਡਕਟ ਆ, ਕਹਿ ਲਓ ਇੱਕ ਐਡੀਸ਼ਨਲ ਬੈਨੀਫਿਟ ਆ ਉਹਦਾ।
ਉਹ ਸਾਰੀ ਚੀਜ਼ ਸੈਲਫ ਸਪਾਂਸਰਸ਼ਿਪ ਨਹੀਂ ਹੈਗੀ। ਜੇ ਕੋਈ ਬੰਦਾ ਸਿਰਫ ਸਪਾਂਸਰਸ਼ਿਪ ਲੈਣ ਦੇ ਇਰਾਦੇ ਤੋਂ ਕਹਿ ਰਿਹਾ ਕਿ ਮੈਂ ਆਪਣਾ ਬਿਜ਼ਨਸ ਖੋਲ੍ਹ ਲੂੰਗਾ, ਐਂ ਕਰ ਦੂੰਗਾ, ਫਲਾਣਾ ਕਰ ਦੂੰਗਾ, ਤਾਂ ਉਹ ਬੰਦਾ ਮੂਰਖ ਬਣਾ ਰਿਹਾ ਆਪਣੇ ਆਪ ਨੂੰ ਜਾਂ ਮੂਰਖ ਬਣ ਰਿਹਾ ਜਿਹੜੀਆਂ ਵੀਡੀਓਜ਼ ਦੇਖ ਕੇ ਉਹਦੇ ਇਨਫਲੂਐਂਸ ਦੇ ਅੰਡਰ। ਹੁਣ ਤੁਹਾਨੂੰ ਥੋੜ੍ਹਾ ਜਿਹਾ ਆਈਡੀਆ ਹੋ ਗਿਆ ਹੋਊਗਾ ਵੀ ਹੈ ਕੀ ਚੀਜ਼ ਆ। ਮੈਂ ਕੋਸ਼ਿਸ਼ ਕਰਦਾ ਇਹਨੂੰ ਕਿਸੇ ਹੋਰ ਤਰੀਕੇ ਨਾਲ ਤੁਹਾਨੂੰ ਥੋੜ੍ਹਾ ਜਿਹਾ ਹੋਰ ਸੌਖਾ ਕਰਕੇ ਸਮਝਾ ਸਕਾਂ।
ਸੈਲਫ ਸਪਾਂਸਰਸ਼ਿਪ ਨੂੰ ਸਮਝਣ ਤੋਂ ਪਹਿਲਾਂ ਤੁਹਾਨੂੰ ਇਹ ਸਮਝਣਾ ਪਊਗਾ ਵੀ ਇੱਕ ਨਾਰਮਲ ਕੰਪਨੀ ਸਪਾਂਸਰ ਕਿਵੇਂ ਕਰਦੀ ਹੈ ਕਿਸੇ ਬੰਦੇ ਨੂੰ। ਹੁਣ ਕੋਈ ਵੀ ਕੰਪਨੀ ਚੱਕ ਲਓ, XYZ, Tesco ਚੱਕ ਲਓ, ਸੇਨਸਬਰੀ ਚੱਕ ਲਓ, ਹੈ ਨਾ, ਜਾਂ NHS ਚੱਕ ਲਓ, ਹੈ ਨਾ, ਉਹ ਸਪਾਂਸਰ ਕਰਦੇ ਆ ਕਿਉਂਕਿ ਉਹਨਾਂ ਦੀ ਜਿਹੜੀ ਕੰਪਨੀ ਆ ਉਹਦਾ ਟਰਨਓਵਰ ਜਾਂ ਰੈਵਨਿਊ ਜਿਹੜਾ ਹੈ, ਉਹਦੀ ਜਿਹੜੀ ਆਮਦਨ ਆ ਉਹ ਬਹੁਤ ਜ਼ਿਆਦਾ ਹੁੰਦੀ ਆ। ਉਹ ਆਮਦਨ ਦੇ ਬੇਸ 'ਤੇ ਉਹ ਰਿਕੁਆਇਰਮੈਂਟ ਪੂਰੀ ਕਰਦੇ ਹੁੰਦੇ ਆ ਅਤੇ ਸੈਲਰੀ ਦੇ ਸਕਦੇ ਆ ਜਿੰਨੀ ਵੀ ਬੰਦੇ ਦੀ। ਮੰਨ ਲਓ 26,000 ਤੋਂ ਮਿਨੀਮਮ ਸ਼ੁਰੂ ਹੁੰਦੀ ਹੈ ਤਕਰੀਬਨ UK ਦੇ ਵਿੱਚ ਐਸਟੀਮੇਟ ਜਿਹੜੀ ਆਪਾਂ ਇੱਕ ਬੰਦੇ ਦੀ ਸੈਲਰੀ ਸਾਲਾਨਾ, ਹੈ ਨਾ, ਤਾਂ 26,000, 25, 30,000, ਹੈ ਨਾ, 35,000, 40,000, ਜਿੰਨੀ ਵੀ ਉਸ ਜੋਬ ਦੀ ਡੈਜ਼ਿਗਨੇਸ਼ਨ, ਜਿਹੜਾ ਕੋਡ ਜੋਬ ਦਾ ਆਊਗਾ, ਉਸੇ ਹਿਸਾਬ ਨਾਲ ਜਿਹੜੀ ਸੈਲਰੀ ਬਣਦੀ ਆ, ਮਤਲਬ ਉਹ ਪੇ ਕਰ ਸਕਦੀ ਆ ਉਹ ਕੰਪਨੀ, ਉਹ ਆਰਗੇਨਾਈਜੇਸ਼ਨ ਜਿਹੜੀ ਤੁਹਾਨੂੰ ਸਪਾਂਸਰ ਕਰਦੀ ਆ, ਹੈ ਨਾ। ਉਦਾਹਰਨ ਦੇ ਤੌਰ 'ਤੇ ਆਪਾਂ ਟੈਸਕੋ ਦਾ ਲੈ ਲੈਂਦੇ। ਮੰਨ ਲਓ ਟੈਸਕੋ ਦੇ ਵਿੱਚ ਤੁਸੀਂ ਮਿਨੀਮਮ ਵੇਜ 'ਤੇ ਕੰਮ ਕਰਦੇ ਆ ਕਸਟਮਰ ਐਡਵਾਈਜ਼ਰ ਦੇ ਤੌਰ 'ਤੇ, ਤਾਂ ਮੰਨ ਲਓ ਤੁਹਾਡੀ ਜਿਹੜੀ ਸੈਲਰੀ ਆ ਉਹ 30,000 ਸਾਲ ਦੀ ਬਣਦੀ ਆ। ਤਾਂ ਫਿਰ ਕੰਪਨੀ ਦੇ ਕੋਲੇ ਇੰਨਾ ਰੈਵਨਿਊ, ਇੰਨੀ ਕਮਾਈ, ਰੈਵਨਿਊ ਮਤਲਬ ਮੈਂ ਸ਼ਬਦ ਉਹ ਵਰਤ ਰਿਹਾ ਜਿਹੜੇ ਚਲੋ ਟੈਕਨੀਕਲ ਵੀ ਨੇ, ਬਟ ਪੰਜਾਬੀ 'ਚ ਮਤਲਬ ਵੀ ਦੱਸ ਦਿੰਦਾ ਵੀ ਇੰਨੀ ਕਮਾਈ ਕੰਪਨੀ ਦੀ ਹੈਗੀ ਆ ਵੀ ਤੁਹਾਨੂੰ ਉਸ ਇੱਕ ਬੰਦੇ ਦੀ ਉਹ 30,000 ਸਾਲਾਨਾ ਤਨਖਾਹ ਦੇ ਸਕਦੀ ਆ, ਹੈ ਨਾ। ਅਤੇ ਕਮਾਈ ਐ ਨਹੀਂ ਹੈਗਾ ਕਿ ਉੱਕਾ ਪੱਕਾ ਇਕੱਲਾ 30,000 ਸਾਲ ਦਾ ਕਮਾ ਰਹੀ ਆ, ਵੀ ਤਨਖਾਹ ਵੀ ਦੇ ਰਹੀ ਆ ਕੰਪਨੀ, ਤਨਖਾਹ ਵੀ ਕੰਪਨੀ ਦੇ ਪਾ ਰਹੀ ਆ, ਆਪ ਵੀ ਸਰਵਾਈਵ ਕਰ ਰਹੀ ਆ, ਹੈ ਨਾ। ਮਿਨੀਮਮ ਜਿਹੜਾ ਐਸਟੀਮੇਟ ਆ ਇੱਕ ਸੈਲਫ ਸਪਾਂਸਰਸ਼ਿਪ ਵਾਸਤੇ, ਜੇ ਕਿਸੇ ਕੰਪਨੀ ਨੇ ਸਪਾਂਸਰਸ਼ਿਪ ਲਾਇਸੈਂਸ ਲੈਣਾ ਸਮਾਲ ਬਿਜ਼ਨਸ ਦਾ, ਉਹ 25 ਤੋਂ 50,000 ਸਾਲਾਨਾ ਮਿਨੀਮਮ ਆ ਵੀ ਹੋਣਾ ਚਾਹੀਦਾ ਰੈਵਨਿਊ ਉਹਦਾ ਸਾਲ ਦਾ ਇੰਨਾ, ਹੈ ਨਾ। ਉਹੀ ਗੱਲ ਆ ਗਈ ਵੀ ਜਿਵੇਂ ਟੈਸਕੋ ਕਿਸੇ ਨੂੰ ਸਪਾਂਸਰ ਕਰ ਰਿਹਾ ਹੈ ਜਾਂ ਸੇਨਸਬਰੀ ਕਿਸੇ ਨੂੰ ਸਪਾਂਸਰ ਕਰ ਰਿਹਾ ਹੈ, ਤਾਂ ਓਬਵੀਅਸਲੀ ਓਨਾ ਪੈਸਾ ਕੰਪਨੀ 'ਚ ਹੈਗਾ ਅਤੇ ਉਸ ਬਿਨਾਂ 'ਤੇ ਫਿਰ ਉਹਨੇ ਰਿਕੁਆਇਰਮੈਂਟਾਂ ਪੂਰੀਆਂ ਕੀਤੀਆਂ ਨੇ, ਸਪਾਂਸਰ ਲਾਇਸੈਂਸ ਲਿੱਤਾ। ਲਾਇਸੈਂਸ ਲੈਣ ਤੋਂ ਬਾਅਦ ਫਿਰ ਉਹ ਤੁਹਾਨੂੰ ਜਦੋਂ ਜਿਹੜੀ ਜੋਬ ਲਈ ਸਪਾਂਸਰ ਕਰ ਰਹੀ ਆ, ਉਹ ਤਨਖਾਹ ਦੇਣ ਦੇ ਯੋਗ ਕੈਪੇਬਲ ਹੈਗੀ ਆ, ਤਾਂ ਹੀ ਤੁਹਾਨੂੰ ਸਪਾਂਸਰ ਕਰ ਪਾ ਰਹੀ ਆ। ਪਰ ਦੂਜੇ ਹੀ ਪਾਸੇ ਜਦੋਂ ਕੋਈ ਤੁਹਾਨੂੰ ਇਹ ਕਹਿੰਦਾ ਕਿ ਤੁਸੀਂ ਆਪਣੀ ਉਹੀ ਕੰਮ, ਤੁਸੀਂ ਆਪਣੀ ਕੰਪਨੀ ਤੁਹਾਡੇ ਨਾਂ 'ਤੇ ਬਣਾ ਦਾਂਗੇ ਅਸੀਂ, ਜਾਂ ਤੁਸੀਂ ਆਪਣੇ ਨਾਮ 'ਤੇ ਆਪਣੀ ਕੰਪਨੀ ਖੋਲ੍ਹ ਲਓ ਅਤੇ ਉਹੀ ਕੰਪਨੀ 'ਚੋਂ ਆਪਣੇ ਆਪ ਨੂੰ ਸਪਾਂਸਰ ਕਰ ਲਓ, ਸੁਣਨ ਨੂੰ ਤਾਂ ਬੜਾ ਸੋਹਣਾ ਲੱਗਦਾ ਹੈ ਨਾ, ਸ਼ੇਖ ਚਿੱਲੀ ਵਾਲਾ ਸੁਪਨਾ ਬਸ ਇਹ। ਹੁਣ ਇਹਦੇ 'ਚ ਹੁੰਦਾ ਕੀ ਆ ਵੀ ਸਪਾਂਸਰਸ਼ਿਪ ਆਪਣੇ ਆਪ ਨੂੰ ਕਰਨਾ ਆਪਣੇ ਬਿਜ਼ਨਸ 'ਚੋਂ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ। ਇਹ ਸਿਰਫ ਉਹੀ ਪੋਸੀਬਲ ਆ ਉਸੇ ਸਿਚੁਏਸ਼ਨ 'ਚ ਜਦੋਂ ਤੁਹਾਡੇ ਕੋਲ ਇੱਕ ਸਕਸੈਸਫੁਲੀ ਰਨਿੰਗ ਬਿਜ਼ਨਸ ਹੈਗਾ। ਸਕਸੈਸਫੁਲੀ ਰਨਿੰਗ ਬਿਜ਼ਨਸ ਹੋਣ ਲਈ ਕੋਈ ਸੌਖੀ ਗੱਲ ਨਹੀਂ ਹੈਗੀ UK ਦੇ ਵਿੱਚ ਕਿ ਹਾਂ ਵੀ ਅੱਜ ਤੁਸੀਂ ਕੰਪਨੀ ਖੋਲ੍ਹੀ ਅਤੇ ਅਗਲੇ ਦਿਨ ਤੁਸੀਂ ਸਪਾਂਸਰ ਕਰ ਲਿਆ। ਉਹਨੂੰ ਟਾਈਮ ਲੱਗ ਸਕਦਾ, ਡਿਪੈਂਡ ਕਰਦਾ ਉਹ 3 ਮਹੀਨੇ, 6 ਮਹੀਨੇ, ਸਾਲ, ਕਦੋਂ ਤੁਹਾਡਾ ਬਿਜ਼ਨਸ ਓਨੇ ਲੈਵਲ 'ਤੇ ਓਨਾ ਰੈਵਨਿਊ ਜਨਰੇਟ ਕਰ ਪਾ ਰਿਹਾ ਜਿੰਨਾ ਲੋੜ ਆ। ਅਤੇ ਦੂਜੀ ਗੱਲ ਇੱਕ ਹੋਰ ਤੁਹਾਨੂੰ ਮੈਂ ਮੇਨ ਦੱਸਾਂ ਕਿ ਜੇ ਕਿਸੇ ਨੂੰ ਤੁਸੀਂ ਸਪਾਂਸਰਸ਼ਿਪ ਲਾਇਸੈਂਸ ਕਿਸੇ ਕੰਪਨੀ ਨੇ ਅਪਲਾਈ ਕਰਨਾ ਹੁੰਦਾ ਤਾਂ ਉਹਦੇ 'ਚ ਕੰਪਨੀ ਦੇ ਵਿੱਚ ਨਾ ਇੱਕ ਪੋਜੀਸ਼ਨ ਹੁੰਦੀ ਆ ਆਥੋਰਾਈਜ਼ਿੰਗ ਅਫਸਰ ਦੀ, ਜਿਵੇਂ ਕੰਪਨੀ ਦੇ ਵਿੱਚ ਡਾਇਰੈਕਟਰ ਹੁੰਦੇ ਆ, ਹੈ ਨਾ, ਤੇ ਸ਼ੇਅਰ ਹੋਲਡਰ ਹੁੰਦੇ ਆ। ਐਵੇਂ ਆਥੋਰਾਈਜ਼ਿੰਗ ਅਫਸਰ ਦੀ ਇੱਕ ਪੋਜੀਸ਼ਨ ਹੁੰਦੀ ਆ, ਉਹ ਕੋਈ ਬ੍ਰਿਟਿਸ਼ ਸਿਟੀਜ਼ਨ ਹੋਣਾ ਚਾਹੀਦਾ ਬੰਦਾ ਜਾਂ ਜਿਹਦੇ ਕੋਲ ILR ਹੈਗਾ ਉਹ ਹੋਣਾ ਚਾਹੀਦਾ। ਫਿਰ ਤੁਸੀਂ ਉਹਦੇ ਬਾਅਦ ਫਿਰ ਆਪਣਾ ਲਾਇਸੈਂਸ ਅਪਲਾਈ ਕਰਦੇ ਹੋ ਸਰਕਾਰ ਕੋਲ ਤੇ ਆਉਂਦਾ ਤੇ ਉਦੋਂ ਬਾਅਦ ਫਿਰ ਤੁਸੀਂ ਕਿਸੇ ਨੂੰ ਸਪਾਂਸਰ ਕਰ ਸਕਦੇ ਹੁੰਦੇ ਹੋ। ਸੋ ਸਪਾਂਸਰਸ਼ਿਪ ਲਾਇਸੈਂਸ ਲੈਣਾ ਹੀ ਆਪਣੇ ਆਪ ਦੇ ਵਿੱਚ ਇੱਕ ਵੱਡਾ ਚੈਲੰਜ ਆ। ਉਸ ਤੋਂ ਪਹਿਲਾਂ ਇੱਕ ਕੰਪਨੀ ਨੂੰ ਸਕਸੈਸਫੁਲੀ ਰਨ ਕਰਨਾ, ਉਹਨੀਆਂ ਜਿਹੜੀਆਂ ਉਹਦੀਆਂ ਬੁੱਕ ਕੀਪਿੰਗ ਰੱਖਣੀ ਪ੍ਰੋਪਰਲੀ, HMRC ਨਾਲ ਰਜਿਸਟ੍ਰੇਸ਼ਨ ਕਰਨੀ, ਬੈਂਕ ਅਕਾਊਂਟ ਮੇਨਟੇਨ ਰੱਖਣੇ, ਹਨਾ, ਉਹ ਸਾਰਾ ਕੁਝ ਦਿਖਾਉਣਾ ਕਿ ਅਸੀਂ ਭਾਈ ਪ੍ਰੋਫਿਟ ਦੇ ਵਿੱਚ ਆ, ਅਸੀਂ ਬੰਦੇ ਨੂੰ, ਇੱਕ ਬੰਦੇ ਨੂੰ ਜਾਂ ਦੋ ਬੰਦੇ ਨੂੰ ਜਾਂ ਚਾਰ ਬੰਦੇ ਨੂੰ ਰੱਖ ਸਕਦੇ ਆ, ਜਿਵੇਂ ਇੱਕ ਨਾਰਮਲ ਕੰਪਨੀ ਕਰਦੀ ਆ। ਸੋ ਉਹ ਸਾਰਾ ਕੁਝ ਮੇਨਟੇਨ ਕਰਨਾ ਬਹੁਤ ਪ੍ਰੋਫੈਸ਼ਨਲੀ ਤੇ ਬਹੁਤ ਸੀਰੀਅਸ ਬੰਦੇ ਦਾ ਕੰਮ ਆ, ਉਹ ਹਰ ਕੋਈ ਨਹੀਂ ਕਰ ਸਕਦਾ। ਬਟ ਇਹ ਨਹੀਂ ਹੈਗਾ ਕਿ ਪੋਸੀਬਲ ਨਹੀਂ ਹੈਗਾ। ਹੁਣ ਜੇ ਬੰਦਾ ਕੋਈ ਬਿਜ਼ਨਸ ਦੇ ਨੇਚਰ ਤੋਂ ਕੰਪਨੀ ਖੋਲ੍ਹਦਾ ਤੇ ਬਿਜ਼ਨਸ ਰਨ ਕਰਦਾ, ਸਕਸੈਸਫੁਲ ਹੋ ਜਾਂਦਾ, ਡੈਫੀਨਿਟਲੀ ਉਹ ਸਪਾਂਸਰ ਕਰ ਸਕਦਾ, ਕਿਸੇ ਮਰਜ਼ੀ ਨੂੰ ਕਰ ਲਵੇ, ਚਾਹੇ ਆਪਣੇ ਆਪ ਨੂੰ ਕਰ ਲਵੇ। ਸੋ ਗੱਲ ਉਹੀ ਆ ਜਾਂਦੀ ਹੈ ਵੀ ਆਪਣੇ ਆਪ ਨੂੰ ਕਰ ਲਓ ਚਾਹੇ ਕਿਸੇ ਮਰਜ਼ੀ ਨੂੰ ਕਰ ਲਓ, ਉਹਨੂੰ ਸੈਲਫ ਸਪਾਂਸਰਸ਼ਿਪ ਦਾ ਨਾਂ ਦੇ ਦਿੱਤਾ ਜਾਂਦਾ। ਬਟ ਉਸ ਤੋਂ ਪਹਿਲਾਂ ਬਿਜ਼ਨਸ ਨੂੰ ਸਕਸੈਸਫੁਲੀ ਰਨ ਕਰਨਾ ਜ਼ਰੂਰੀ ਹੈ ਬਾਈ। ਸੋ ਜਿਹੜੇ ਬੰਦੇ ਇਹ ਸੋਚ ਕੇ ਕਿ ਸਪਾਂਸਰਸ਼ਿਪ ਮਿਲ ਜੂਗੀ, ਸੈਲਫ ਸਪਾਂਸਰਸ਼ਿਪ ਦੇ ਨਾਂ ਤੋਂ ਐਕਸਾਈਟ ਹੋ ਜਾਂਦੇ ਆ, ਉਹ ਬੰਦਿਆਂ ਵਾਸਤੇ ਨਹੀਂ ਹੈਗੀ ਬਾਈ। ਜਿਹੜੇ ਬੰਦੇ ਬਿਜ਼ਨਸਮੈਨ ਨੇ, ਜਿਹੜੇ ਬਿਜ਼ਨਸ ਕਰਨ ਆਏ ਆ ਇੱਥੇ, ਜਾਂ ਜਿਹੜੇ ਪਿੱਛੇ ਫੈਮਲੀਆਂ 'ਚ ਬਿਜ਼ਨਸ ਕਰਦੇ ਰਹੇ ਆ, ਠੀਕ ਆ, ਬਿਜ਼ਨਸ ਫੈਮਿਲੀ ਤੋਂ ਆਉਂਦੇ ਆ ਤੇ ਚਾਹੁੰਦੇ ਆ ਕਿ ਇੱਥੇ ਵੀ ਬਿਜ਼ਨਸ ਕਰਨ, ਉਹ ਡੈਫੀਨੇਟਲੀ ਗੋ ਅਹੈਡ ਕਰਨ। ਬਟ ਇਹ ਚੀਜ਼ ਮਾਈਂਡ ਦੇ ਵਿੱਚ ਨਾ ਰੱਖੋ ਕਿ ਸਪਾਂਸਰਸ਼ਿਪ ਸਾਨੂੰ ਮਿਲ ਜੂਗੀ। ਪਹਿਲਾਂ ਬਿਜ਼ਨਸ ਰਨ ਕਰੋ ਸਕਸੈਸਫੁਲੀ। ਜਦੋਂ ਤੁਹਾਡਾ ਬਿਜ਼ਨਸ ਰਨ ਹੋ ਗਿਆ, ਰਿਕੁਆਇਰਮੈਂਟਾਂ ਤੁਸੀਂ ਮੈਟ ਕਰ ਗਏ, ਫਿਰ ਡੈਫੀਨੇਟਲੀ ਤੁਸੀਂ ਆਪਣਾ ਸੈਲਫ ਸਪਾਂਸਰਸ਼ਿਪ ਵਾਸਤੇ ਕੰਪਨੀ ਦਾ ਸਪਾਂਸਰ ਲਾਇਸੈਂਸ ਲਓ ਤੇ ਉਹਦੇ 'ਚ ਚਾਹੇ ਆਪ ਆਪਣੇ ਆਪ ਨੂੰ ਸਪਾਂਸਰ ਕਰ ਲਓ, ਚਾਹੇ ਤੁਸੀਂ ਕਿਸੇ ਹੋਰ ਬੰਦੇ ਨੂੰ ਸਪਾਂਸਰ ਕਰ ਲਓ, ਉਹ ਤੁਹਾਡੀ ਮਰਜ਼ੀ ਆ, ਠੀਕ ਹੈ ਜੀ। ਸੋ ਪ੍ਰੋਸੈਸ ਸਿੰਪਲ ਆ ਇਹ, ਬਟ ਤੁਹਾਡੇ ਵਾਸਤੇ, ਉਹਨਾਂ ਲੋਕਾਂ ਵਾਸਤੇ ਨਹੀਂ ਹੈਗਾ ਜਿਹੜੇ ਲੋਕ ਸਪਾਂਸਰਸ਼ਿਪ ਭਾਲ ਰਹੇ ਆ। ਇਹ ਉਹਨਾਂ ਵਾਸਤੇ ਆ ਜਿਹੜੇ ਬਿਜ਼ਨਸ ਓਨਰ ਆ, ਜਿਹੜੇ ਬਿਜ਼ਨਸ ਕਰਨਾ ਚਾਹੁੰਦੇ ਆ। ਸਪਾਂਸਰਸ਼ਿਪ ਇੱਕ ਬਾਏ ਪ੍ਰੋਡਕਟ ਆ, ਇੱਕ ਐਕਸਟਰਾ ਐਡਵਾਂਟੇਜ ਆ ਉਸ ਚੀਜ਼ ਦੀ, ਨਾ ਕਿ ਸਪਾਂਸਰਸ਼ਿਪ ਕਰਕੇ ਉਹ ਜਿਹੜਾ ਬਿਜ਼ਨਸ ਆ ਬੰਦਾ ਖੋਲ੍ਹਦਾ ਉਹਨੂੰ ਕੰਮ ਦਊਗੀ ਉਹ। ਸੋ ਇਸ ਚੀਜ਼ ਨੂੰ ਧਿਆਨ ਰੱਖਿਓ। ਉਮੀਦ ਕਰਦਾ ਮੈਂ ਤੁਹਾਨੂੰ ਸਮਝਾ ਪਾਇਆ ਹੋਊਂਗਾ ਕੁਛ ਨਾ ਕੁਛ, ਤੇ ਕਾਫੀ ਚੀਜ਼ਾਂ ਕੰਪਲਿਕੇਟਡ ਨੇ ਇਹ, ਬਟ ਥੋੜ੍ਹਾ ਜਿਹਾ ਸਮਝਣ ਦੀ ਕੋਸ਼ਿਸ਼ ਕਰਿਓ। ਮੇਰੀ ਕੋਸ਼ਿਸ਼ ਇਹੀ ਸੀ ਕਿ ਪੰਜਾਬੀ 'ਚ ਤੁਹਾਨੂੰ ਸਮਝਾ ਦਾਂ। ਸੋ ਜਿਹੜੇ ਬੰਦੇ ਇਸ ਚੀਜ਼ ਤੋਂ ਗੁੰਮਰਾਹ ਹੋ ਰਹੇ ਆ, ਉਹ ਬਾਈ ਆਪਣਾ ਪਾਸੇ ਰਹੋ, ਠੀਕ ਆ। ਕੋਈ ਆਪਣੀ ਕੰਪਨੀ ਲੱਭੋ ਚੱਜ ਦੀ, PSW 'ਤੇ ਹੋ ਜੇ ਤੁਸੀਂ ਜਾਂ ਵੈਸੇ ਤੁਸੀਂ ਲੱਭ ਰਹੇ ਹੋ, ਕੋਈ ਚੱਜ ਦੀ ਕੰਪਨੀ ਲੱਭੋ ਜਿਹਦੇ ਕੋਲ ਸਪਾਂਸਰ ਲਾਇਸੈਂਸ ਹੋਵੇ ਤੇ ਤੁਹਾਨੂੰ ਉਹ ਸਪਾਂਸਰ ਕਰ ਸਕੇ। ਜਿਹੜੇ ਲੋਅਰ ਸਕਿਲਡ ਜੌਬਾਂ ਹੁੰਦੀਆਂ ਨੇ, ਜਿਵੇਂ ਆਮ ਤੁਸੀਂ ਟੈਸਕੋ ਟੁਸਕੋ ਜਾਂ ਡਿਲੀਵਰੀ ਦੇ ਵਿੱਚ ਜਾਂ ਤੁਸੀਂ ਕੇਅਰ ਹੋਮ ਦੇ ਵਿੱਚ ਵੀ ਲਾ ਲਓ, ਸੋ ਜਿਨ੍ਹਾਂ ਨੂੰ ਰਿਪਲੇਸ ਕੀਤਾ ਜਾ ਸਕਦਾ ਉਹਨਾਂ 'ਤੇ ਸਪਾਂਸਰ ਨਹੀਂ ਕਰਦੇ ਅਕਸਰ ਕੰਪਨੀਆਂ, ਕਿਉਂਕਿ ਉਹ ਜਿਹੜਾ EMPLOYE ਆ ਉਹ ਕੰਪਨੀ ਨੂੰ ਕਿਤੋਂ ਵੀ ਮਿਲ ਜੂਗਾ। ਬਟ ਜਿਹੜਾ ਥੋੜ੍ਹਾ ਜਿਹਾ ਹਾਈ ਸਕਿਲਡ ਬੰਦਾ ਏ, ਜਿਵੇਂ ਮੈਨੇਜਰ ਲੈਵਲ ਦਾ ਹੈ ਨਾ ਕੋਈ ਬੰਦਾ ਏ, ਉਹਦੇ ਵਾਸਤੇ ਕੰਪਨੀਆਂ ਤੁਹਾਨੂੰ ਸਪਾਂਸਰ ਜ਼ਰੂਰ ਦਿੰਦੀਆਂ ਨੇ।